ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ? ਸਭ ਠੀਕ ਠਾਕ ਹੋ? I hope ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਕਾਫੀ ਦਿਨਾਂ ਬਾਅਦ ਤੁਹਾਡੇ ਰੂਬਰੂ ਹੋਏ ਹਾਂ ਤੇ ਇੱਕ ਲੋਕ ਗੀਤ ਲੈ ਕੇ ਆਏ ਤੁਹਾਡੇ ਵਾਸਤੇ। ਉਮੀਦ ਕਰਦੇ ਹਾਂ ਕਿ ਤੁਹਾਨੂੰ ਬਹੁਤ ਪਸੰਦ ਆਏਗਾ ਤੇ ਤੁਸੀਂ ਸੋਹਣੇ ਸੋਹਣੇ ਕਮੈਂਟ ਕਰੋਗੇ ਤੇ ਵੀਡੀਓ ਲਾਈਕ ਸ਼ੇਅਰ ਕਰੋਗੇ। ਸੋ ਲਓ ਸੁਣੋ ਫਿਰ ਅੱਜ ਦਾ ਇਹ ਪਿਆਰਾ ਜਿਹਾ ਲੋਕ ਗੀਤ। ਗੱਡ ਗੜੀਰੇ ਵਾਲਿਆ ਗੱਡਾ ਹੌਲੜੇ ਹੌਲੜੇ, ਤੋਰ ਵੇ ਇਹਨਾਂ ਰਾਹਾਂ ਦੇ ਡੂੰਘੇ ਪੰਧ ਵੇ, ਮਾਮਾ ਮਿਲਣ ਤੇ ਪੈ ਜਾਵੇ ਠੰਡ ਵੇ, ਕਿਤੇ ਆ ਮਿਲ ਮਾਏ। ਮੇਰੀਏ ਗੱਲਾਂ ਕਰੀਏ ਤੇ ਦੁੱਖ ਸੁੱਖ ਫੋਲੀਏ, ਲੰਮੇ ਪਏ ਨੇ ਵਿਛੋੜੇ। ਰਾਣੀਏ ਲੰਮੇ ਪਏ ਨੇ ਵਿਛੋੜੇ। ਗੱਡ ਗੜੀਰੇ ਵਾਲਿਆ ਗੱਡਾ ਹੌਲੜੇ ਹੌਲੜੇ, ਤੋਰ ਵੇ ਇਹਨਾਂ ਰਾਹਾਂ ਦੇ ਡੂੰਘੇ ਪੰਧ ਵੇ, ਬਾਬਲ ਮਿਲਿਆਂ ਤੇ ਚੜ੍ਹ ਜਾਵੇ ਚੰਦ ਵੇ, ਕਿਤੇ ਆ ਮਿਲ ਬਾਬਲ ਮੇਰਿਆ, ਲੰਮੇ ਪਏ ਨੇ ਵਿਛੋੜੇ। ਗੱਡ ਗੜੀਰੇ ਵਾਲਿਆ ਗੱਡਾ ਹੌਲੜੇ ਹੌਲੜੇ, ਤੋਰ ਵੇ ਰਾਹਾਂ ਦੇ ਡੂੰਘੇ ਪੰਧ ਵੇ, ਵੀਰਾ ਮਿਲਿਆ ਤੇ ਲੱਗ ਜਾਵੇ ਰੰਗ ਵੇ, ਕਿਤੇ ਆ ਮਿਲ ਵੀਰਾ ਮੇਰੇ, ਲੰਮੇ ਪਏ ਨੇ ਵਿਛੋੜੇ। ਵੀਰ ਨਾ ਲੰਮੇ ਪਏ ਨੇ ਵਿਛੋੜੇ।